ਜਿੰਨੇ ਵੀ ਮੇਰੇ ਭੈਣ ਭਰਾ ਇੱਥੇ ਇਸ ਵੇਲੇ ਦੁੱਖ ਦੀ ਘੜੀ ਦੇ ਵਿੱਚ ਖੜੇ ਨੇ, ਆਪਾਂ ਸਭ ਨੇ ਪਹਿਲਾਂ ਸਾਰਿਆਂ ਦੇ ਕੋਲੋਂ ਸੁਣ ਹੀ ਲਿਆ ਵੀ ਅੱਜ ਦਾ ਜਿਹੜਾ ਇੱਥੇ ਆਉਣ ਦਾ ਮਸਲਾ ਉਹ ਕੀ ਆ। ਸਭ ਤੋਂ ਪਹਿਲਾਂ ਤਾਂ ਧੰਨਵਾਦੀ ਆ ਪੰਜਾਬ ਦੇ ਪ੍ਰਸਿੱਧ ਗਾਇਕ ਬੱਬੂ ਮਾਨ ਜੀ, ਜਿਨ੍ਹਾਂ ਨੂੰ ਅਸੀਂ ਇੱਕ ਗੁਹਾਰ ਲਾਈ ਸਰਪੰਚ ਤਜਿੰਦਰ ਸਿੰਘ ਨਿੱਝਰ ਦੇ ਜ਼ਰੀਏ ਵੀ ਸਾਡੇ ਜੋ ਮੰਡ ਖੇਤਰ ਆ, ਸਾਡੇ ਹਲਕਾ ਭੁਲੱਥ ਦੇ ਨਾਲ ਇੱਕੀ ਕਿਲੋਮੀਟਰ ਦਾ ਕਰੀਬ ਕਰੀਬ ਮੰਡ ਏਰੀਆ ਬਿਆਸ ਦਰਿਆ ਦਾ ਲੱਗਦਾ ਵਾ, ਤੇ ਜੋ ਲੋਕਾਂ ਦੀ ਫਸਲਬਾੜੀ ਅੰਦਰ ਆ, ਜੋ ਵੀ ਸਾਡਾ ਕਈਆਂ ਦਾ ਖਾਣਾ ਦਾਣਾ ਰਿਹਾਇਸ਼ਾਂ ਅੰਦਰ ਆ, ਤੇ ਇਸ ਵੇਲੇ ਚਲੋ ਬੰਦੇ ਦਾ ਆਪਣਾ ਜਿੱਦਾਂ ਮਰਜ਼ੀ ਆ ਜਨ ਜੀਵਨ ਚਲਾ ਲੈਣਗੇ, ਸਾਰ ਲੈਣਗੇ, ਪਰ ਜਿਹੜੇ ਬੇਜ਼ਬਾਨੇ ਪਸ਼ੂ ਉਹਨਾਂ ਦਾ ਬਹੁਤ ਔਖਾ। ਉਹਨਾਂ ਨੇ ਸਾਡੀ ਇਸ ਗੁਹਾਰ ਨੂੰ ਸੁਣਦੇ ਹੋਇਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਪਸ਼ੂਆਂ ਦਾ ਚਾਰਾ ਸਾਨੂੰ ਇੱਥੇ ਮੁਹੱਈਆ ਕਰਵਾਇਆ। ਇੱਕ ਵਾਰ ਦੁਬਾਰਾ ਮੈਂ ਇਹਨਾਂ ਦੀ ਸਾਰੀ ਟੀਮ ਦਾ, ਸ਼ਰਮਾ ਜੀ ਆਏ ਆ, ਨਿੱਝਰ ਸਾਹਿਬ ਆਏ ਆ, ਸਭਨਾਂ ਦਾ ਮੈਂ ਧੰਨਵਾਦੀ ਆ। ਪਰ ਦੁੱਖ ਦੀ ਘੜੀ ਤਰਾਸਦੀ ਇਸ ਕਰਕੇ ਆ, ਦੋ ਹਜ਼ਾਰ ਤੇਈ ਸਾਨੂੰ ਭੁੱਲਿਆ ਨਹੀਂ ਸੀ। ਦੋ ਹਜ਼ਾਰ ਤੇਈ ਦੇ ਵਿੱਚ ਇਸੇ ਜਗ੍ਹਾ ਦੇ ਉੱਤੇ ਐਵੇਂ ਪਾਣੀ ਆਇਆ ਸੀ ਤੇ ਪੱਚੀ ਹਜੇ ਡੇਢ ਤੋਂ ਦੋ ਸਾਲ ਦਾ ਸਮਾਂ ਹੋਇਆ, ਪਾਣੀ ਸਾਰਾ ਫੇਰ ਆ ਗਿਆ। ਜਿੱਥੇ ਕਿਤੇ ਕੁਦਰਤ ਦੀ ਮਾਰ ਆਪਾਂ ਇਹਨੂੰ ਕਹਿ ਦਈਦਾ ਨਾ ਕਿ ਪਾਣੀ ਬਹੁਤ ਜ਼ਿਆਦਾ ਆਉਂਦੇ ਪਹਾੜਾਂ ਦੇ ਵਿੱਚ, ਮੀਂਹ ਜਦੋਂ ਬਰਸਾਤਾਂ ਬਹੁਤ ਜ਼ਿਆਦਾ ਆ ਜਾਂਦੀਆਂ ਤਾਂ ਉਹਨਾਂ ਦਾ ਪਾਣੀ ਜਦੋਂ ਕੰਟਰੋਲ ਨਹੀਂ ਹੁੰਦਾ ਤਾਂ ਉਹ ਪਾਣੀ ਦਰਿਆ ਵਿੱਚ ਆ ਜਾਂਦਾ, ਤਾਂ ਦਰਿਆ ਚੋਂ ਬਾਹਰ ਫਸਲਾਂ 'ਚ ਆ ਜਾਂਦਾ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਨੂੰ ਦੱਸਣਾ ਚਾਹਾਂਗਾ। ਮੈਂ ਆਪਣੀਆਂ ਸਰਕਾਰਾਂ ਨੂੰ ਇਹ ਗੱਲ ਜ਼ਰੂਰ, ਜੇ ਕਿਤੇ ਮੇਰੀ ਗੱਲ ਨੂੰ ਦੋ ਮਿੰਟ ਲਈ ਸੁਣ ਲੈਣ, ਉਹ ਦੁਬਈ ਵਰਗੀ ਕੰਟਰੀ ਕੋਲੋਂ ਸਾਨੂੰ ਸਿੱਖਿਆ ਲੈਣ ਦੀ ਲੋੜ ਆ। ਉਹ ਰੇਤਾਂ ਦੇ ਵਿੱਚ ਵਸਿਆ ਹੋਇਆ ਕੰਟਰੀ ਆ, ਸਾਰਾ ਰੇਤੇ ਦੇ ਵਿੱਚ, ਤੇ ਸਾਰਾ ਦੁਬਈ ਕਿਤੇ ਘੁੰਮ ਕੇ ਦੇਖ ਲਓ, ਟੂਰਿਜ਼ਮ ਪਾਣੀ ਦੇ ਵਿੱਚ ਉਹਨਾਂ ਨੇ ਘੁਮਾਇਆ, ਸੈਵਨ ਸਟਾਰ ਹੋਟਲ ਉਹਨਾਂ ਨੇ ਪਾਣੀਆਂ ਦੇ ਵਿੱਚ ਖੜੇ ਕਰ ਦਿੱਤੇ ਹੋਏ ਆ। ਐ ਜਿਹੜੀਆਂ ਰੱਬ ਦੇ ਵਿੱਚ ਬਿਲਡਿੰਗਾਂ ਉਹਨਾਂ ਨੇ ਬੁਰਜ ਖਲੀਫਾ ਵਰਗੀਆਂ ਲਾਤੀਆਂ, ਜਿਨ੍ਹਾਂ ਦੀਆਂ ਜੜ੍ਹਾਂ ਉਹਨਾਂ ਨੇ ਕੱਚੀ ਰੇਤ ਦੇ ਵਿੱਚ ਗੱਡੀਆਂ ਹੋਈਆਂ। ਤੇ ਸਾਡੇ ਕੋਲ ਦਰਿਆ ਨਹੀਂ ਸਾਡੇ ਸਾਫ਼ ਹੁੰਦੇ। ਜੇ ਤੁਸੀਂ ਦਰਿਆ ਜਿੱਥੋਂ ਪੰਜਾਬ ਦੀ ਹੱਦ ਸ਼ੁਰੂ ਹੁੰਦੀ ਆ ਤੇ ਜਿੱਥੇ ਪੰਜਾਬ ਦੀ ਹੱਦ ਖਤਮ ਹੁੰਦੀ ਆ, ਇਹਨੂੰ ਇੱਕ ਵੇ ਆਫ ਟਾਕਿੰਗ ਦੇ ਵਿੱਚ ਪੂਰਾ ਚੌੜਾਈ ਦੇ ਵਿੱਚ ਰੱਖ ਕੇ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਚੌੜਾ ਕਰਕੇ ਸੱਤ ਕਿਲੋਮੀਟਰ ਪੰਜ ਕਿਲੋਮੀਟਰ ਡੂੰਘਾ ਕਰਕੇ ਇੱਕੋ ਤਰੀਕੇ ਦੇ ਨਾਲ ਜੇ ਇਹਨੂੰ ਸਾਫ਼ ਕੀਤਾ ਹੋਵੇ, ਤੇ ਪਿੱਛੋਂ ਜਦੋਂ ਪਾਣੀ ਆਉਂਦਾ ਕੀ ਇਹ ਪਾਣੀ ਜਾ ਨਹੀਂ ਸਕਦਾ ਅੱਗੇ? ਤੇ ਕੀ ਸ਼੍ਰੀ ਹਰਗੋਬਿੰਦਪੁਰ ਪੁਲ, ਬਿਆਸ ਦਾ ਪੁਲ, ਅੱਗੇ ਗੋਇੰਦਵਾਲ ਸਾਹਿਬ ਦਾ ਪੁਲ, ਇੱਥੇ ਟੂਰਿਜ਼ਮ ਪਲੇਸ ਨਹੀਂ ਬਣ ਸਕਦੇ ਪੰਜਾਬ ਲਈ? ਸਭ ਕੁਝ ਹੋ ਸਕਦਾ। ਸਾਡੀਆਂ ਸਰਕਾਰਾਂ ਨੇ ਇੱਕ ਚੀਜ਼ ਸਿੱਖ ਲਈ ਹੋਈ ਆ ਤੇ ਡੱਕਾ ਤੋੜਨਾ ਨਹੀਂ, ਕੰਮ ਇੱਕ ਰੁਪਈਏ ਦਾ ਅਸੀਂ ਕਰਨਾ ਨਹੀਂ ਹੈਗਾ। ਜਿਹੜੀ ਵੀ ਗਵਰਨਮੈਂਟ ਆਉਂਦੀ ਇੱਕ ਦੂਜੇ ਨੂੰ ਕਿੰਤੂ ਪਰੰਤੂ ਕਰਨਾ। ਇੱਕ ਮੈਂ ਮਾਫੀ ਚਾਹੁੰਦਾ ਆਪਣੇ ਲੋਕਾਂ ਤੋਂ ਵੀ, ਅਸੀਂ ਲੋਕ ਇਹ ਨਹੀਂ ਦੇਖਦੇ ਵੀ ਸਰਕਾਰ ਕੰਮ ਕਿਹੜਾ ਕਰਦੀ ਪਈ ਆ ਤੇ ਕਿਹੜੀ ਸਰਕਾਰ ਨੇ ਕੰਮ ਕੀਤੇ ਆ। ਅਸੀਂ ਮਾਨਸਿਕ ਤੌਰ ਤੇ ਇੰਨੇ ਜ਼ਿਆਦਾ ਅਸੀਂ ਕਮਜ਼ੋਰ ਹੋ ਚੁੱਕੇ ਆ, ਜਦੋਂ ਕੋਈ ਕਿਸੇ ਦੀ ਬੁਰਾਈ ਕਰਦੇ ਤਾਂ ਅਸੀਂ ਸੁਣ ਕੇ ਖੁਸ਼ ਬੜੇ ਹੁੰਨੇ। ਜਿਹੜਾ ਮੁੱਖ ਮੰਤਰੀ ਆਉਂਦਾ ਉਹ ਦੂਜੇ ਦੀ ਧੀ ਦੀ ਭੈਣ ਦੀ ਕਰ ਜਾਂਦਾ, ਅਸੀਂ ਸੁਣ ਕੇ ਵਾਹ ਵਾਹ ਖੁਸ਼ ਹੋ ਜਾਂਦੇ ਇੰਨੇ ਚਿਰ। ਪਰ ਜੇ ਅਸੀਂ ਦੇਖੀਏ ਵੀ ਜਿੰਨਾ ਸਮਾਂ ਇਸ ਸਰਕਾਰ ਨੂੰ ਹੋ ਗਿਆ ਜਾਂ ਇਹ ਤੋਂ ਪਿਛਲੀ ਨੂੰ ਹੋ ਗਿਆ, ਅਸੀਂ ਖੱਟਿਆ ਕੀ ਆ? ਅਸੀਂ ਖੜੇ ਕਿੱਥੇ ਆ? ਸਵਾਏ ਗੱਲਾਂ ਤੋਂ ਅਸੀਂ ਖੜੇ ਕਿੱਥੇ ਆ? ਤੇਈ ਚ ਵੀ ਇੱਥੇ ਆਪਾਂ ਸਾਰੇ ਭੈਣ ਭਰਾਵਾਂ ਨੇ ਰਲ ਕੇ ਇੱਕ ਦੂਜੇ ਦਾ ਸਾਥ ਦਿੱਤਾ, ਖੜੇ। ਅੱਜ ਪੱਚੀ ਚ ਵੀ ਇਸੇ ਤਰੀਕੇ ਖੜੇ। ਤੇ ਰੱਬ ਨਾ ਕਰੇ ਜੇ ਸਾਡੀ ਕਿਸਮਤ ਇਉਂ ਮਾੜੀ ਰਹੀ ਤਾਂ ਆਪਾਂ ਆਹ ਜਿਹੜਾ ਸਰਕਲ ਖੜਾ, ਜਿਹੜੇ ਭੈਣ ਭਰਾ ਸਾਰੇ ਖੜੇ, ਆਪਾਂ ਹੀ ਇੱਕ ਦੂਜੇ ਦੇ ਕੰਮ ਆਉਂਦੇ ਆ। ਆਪਾਂ ਨਜਾਇਜ਼ ਪਾਰਟੀ ਬਾਜ਼ੀਆਂ 'ਚ ਰੋਕ ਕੇ, ਦੁਆਬੇ ਦੀ ਤੇ ਇੱਕ ਫਿਤਰਤ ਆ, ਦੁਆਬੇ ਦੇ ਵਿੱਚ ਤੇ ਲੀਡਰ ਦੋ ਕੰਮਾਂ ਨੂੰ ਆ ਸਾਡੇ ਕੋਲ, ਜਾਂ ਸਾਡੇ ਵਿਆਹਾਂ 'ਚ ਆ ਜਾਣ ਸਾਡਾ ਟੌਰ ਬਣ ਜਾਂਦਾ, ਜਾਂ ਸਾਡੇ ਭੋਗਾਂ ਤੇ ਆ ਕੇ ਬੋਲ ਜਾਣ ਸਾਡਾ ਟੌਰ ਬਣ ਜਾਂਦਾ। ਤੇ ਜਿੱਦਣ ਸਾਡੇ ਤੇ ਕੋਈ ਆਫਤ ਆਉਂਦੀ ਆ, ਆ ਸਾਰਾ ਸਰਕਲ, ਸਾਰੇ ਭੈਣ ਭਰਾ ਆਪਣੇ ਸਿਰ ਤੇ ਆਪ ਹੋ ਕੇ ਨਜਿੱਠਦੇ, ਤੇ ਜਾਂ ਕੋਈ ਬੱਬੂ ਮਾਨ ਵਰਗਾ ਭਰਾ ਤੇ ਜਾਂ ਕੋਈ ਇਦਾਂ ਦੇ ਸਰਕਲਾਂ 'ਚ ਉੱਠ ਕੇ ਉਹ ਸਾਡੀ ਜਾਨ ਨੂੰ ਮਾੜਾ ਮੋਟਾ ਸੁਖਾਲਾ ਕਰਦੇ ਆ, ਤੇ ਜਾਂ ਕੋਈ ਜਿਹੜਾ ਜੇਬਾਂ 'ਚ ਪੈਸਾ ਉਹ ਸਾਡੀ ਜਾਨ ਥਾਣੇ ਕਚਹਿਰੀਆਂ 'ਚ ਛੁਡਾਉਂਦਾ। ਲੀਡਰਾਂ ਨੂੰ ਮੈਂ ਇੱਕ ਗੱਲ ਕਰਦਾਂਗਾ, ਇੱਕ ਵਾਰੀ ਆ ਕੇ ਫੋਟੋਆਂ ਖਿਚਾ ਕੇ ਜਾਣ ਦੇ ਨਾਲ ਕੁਝ ਨਹੀਂ ਹੋਣਾ। ਜਾਂ ਇੱਕ ਵਾਰੀ ਮੰਨ ਲਓ ਅਸੀਂ ਸਾਡੀ ਟੀਮ ਆ ਗਈ ਹੈ, ਇੱਕ ਵਾਰੀ ਅਸੀਂ ਕਹਿ ਕਹਿ ਦਾਂਗੇ ਚਾਰਾ ਦੇ ਦਿੱਤਾ ਤੇ ਸਾਡਾ ਨਾ। ਇੱਕ ਮੈਂ ਪ੍ਰਣ ਕਰਦਾ ਇੱਥੇ ਇੰਨੇ ਬੰਦਿਆਂ ਦੇ ਵਿੱਚ ਖੜਾ, ਹਲਕਾ ਭੁਲੱਥ ਦੀ ਮੈਂ ਕੋ ਨਾ ਤੇ ਲੀਡਰ ਆ ਤੇ ਨਾ ਕੋ ਮੇਰੇ ਹਜੇ ਤੱਕ ਕੋਈ ਬਹੁਤ ਵੱਡੀ ਜ਼ਿੰਮੇਵਾਰੀ ਆ, ਪਰ ਇੱਕ ਮੈਂ ਪ੍ਰੋਮਿਸ ਕਰਦਾ ਸਾਰਿਆਂ ਨਾਲ, ਜਿੰਨਾ ਇੱਕੀ ਕਿਲੋਮੀਟਰ ਬੰਨ ਹਲਕਾ ਭੁਲੱਥ ਨਾਲ ਲੱਗਦਾ, ਮੈਂ ਆਪਣੇ ਤੌਰ ਤੇ ਆਪਣੀ ਟੀਮ ਦੇ ਤੌਰ ਤੇ ਵਾਅਦਾ ਕਰਦਾ, ਜਿੰਨਾ ਚਿਰ ਪਾਣੀ ਦੀ ਮਾਰ ਪਤਾ ਨਹੀਂ ਦਸ ਦਿਨ ਰਹਿਣੀ, ਪੰਦਰਾਂ ਦਿਨ ਰਹਿਣੀ ਆ, ਇਹ ਕੁਦਰਤ ਦੇ ਹੱਥ ਵੱਸ ਆ ਜਾਂ ਸਰਕਾਰਾਂ ਦੇ, ਇਹ ਪਾਣੀ ਤੇ ਨਹੀਂ ਰੋਕ ਸਕਦੇ, ਪਰ ਅਸੀਂ ਚਾਰੇ ਦੀ ਕਮੀ ਨਹੀਂ ਆਉਣ ਦੇਵਾਂਗੇ। ਦੂਜੇ ਦਿਨ ਤੀਜੇ ਦਿਨ ਸਾਡੀਆਂ ਗੱਡੀਆਂ ਇਉਂ ਹੀ ਚੱਲਦੀਆਂ ਰਹਿਣਗੀਆਂ ਇਸ ਬੰਨ੍ਹ ਤੇ। ਜੋ ਸਾਡੀਆਂ ਟੀਮਾਂ ਅ, ਸਰਦਾਰ ਨਿਸ਼ਾਨ ਸਿੰਘ ਜੀ ਬ੍ਰਾਹਮਲ ਤੋਂ ਪ੍ਰਧਾਨ ਸਾਹਿਬ, ਸਰਦਾਰ ਨਿਰਮਲ ਸਿੰਘ ਜੀ ਆ, ਸੈਕਟਰੀ ਸਾਹਿਬ ਸਾਡੇ ਬਲਵੀਰ ਜੀ ਖੜੇ ਨੇ, ਮਲਕੀਤ ਜੀ ਖੜੇ, ਬੜੇ ਦਰਜਾ ਬਦਰਜਾ ਮੰਗਲ ਸੇ ਸਾਰੇ, ਜਿਵੇਂ ਨਾਵਾਂ ਦੇ ਚੱਕਰਾਂ 'ਚ ਪੈ ਗਿਆ ਨਾ ਬੜਾ ਸਮਾਂ ਇੱਥੇ ਲੱਗ ਜਾਣਾ। ਮੌਸਮ ਬਰਸਾਤ ਦਾ ਵਾ, ਔਰ ਅਸੀਂ ਜੋ ਵੀ ਸਮੱਗਰੀ ਲਿਆਂਦੀ ਆ ਇਹਨੂੰ ਅਸੀਂ ਡੇ- ਅ, ਇਹਦੀ ਆਪਾਂ ਅ, ਅ, ਤਕਸੀਮ ਵੀ ਕਰਨੀ, ਵੰਡਣਾ ਵੀ ਹੈ ਇਹਨੂੰ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਆ, ਜੇ ਕੋਈ ਸ਼ਬਦ ਮੈਂ ਗਲਤ ਬੋਲ ਗਿਆ ਹੋਵਾਂ ਜਾਂ ਕਿਸੇ ਦੇ ਹਿਰਦੇ ਨੂੰ ਵਲੂੰਧਰਿਆ ਹੋਵੇ ਤਾਂ ਤੁਸੀਂ ਸਾਰੇ ਭਰਾ ਮਾਫੀ ਦੇਣ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ। ਸ੍ਰੀ।